ਪ੍ਰਭਾਤੀ ਮਹੱਲਾ ਚੌਥਾ। ਗੁਰ ਸਤਿਗੁਰ ਨਾਮ ਦ੍ਰਿੜਾਇਓ।
ਗੁਰ ਸਤਿਗੁਰ ਨਾਮ ਦ੍ਰਿੜਾਇਓ ਹਰ ਹਰ।
ਗੁਰ ਸਤਿਗੁਰ ਨਾਮ ਦ੍ਰਿੜਾਇਓ ਹਰ ਹਰ, ਹਮ ਮੋਇ ਜੀਵੇ ਹਰ ਜਪ ਭਾ।
ਜਪ ਭਾ, ਇਸ ਤਰ੍ਹਾਂ ਵਿੱਚ ਥੋੜੀ ਡੈਸ਼ ਦੇ ਕੇ ਬੋਲਣਾ ਹੈ, ਜਪ ਭਾ।
ਧੰਨ ਧੰਨ ਗੁਰੂ ਗੁਰ ਸਤਿਗੁਰ ਪੂਰਾ, ਵੇਖ ਡੁੱਬਦੇ ਬਾਹ ਦੇ ਕੱਢ ਭਾ।
ਬਿਖ ਡੁੱਬਦੇ ਬਾਹ ਦੇਹ ਕੱਢ ਭਾ। ਇਸ ਤਰ੍ਹਾਂ ਪਾਠ ਇਕੱਠਾ ਹੀ ਹੈ, ਕੱਢ ਭਾ ਇਸ ਤਰ੍ਹਾਂ ਬੋਲਣਾ।
ਜਪ ਮਨ RAM ਨਾਮ ਅਰਧੰਬਾ।
ਇਹ ਅਰਧੰਬਾ ਉਚਾਰਨ ਕਰਨਾ ਹੈ, ਵਿਚਾਲੜੀ ਆਵਾਜ਼ 'ਚ ਬੋਲਣਾ ਹੈ। ਇੱਥੇ ਅਰਧੰਭਾ ਨਹੀਂ ਕਹਿਣਾ। ਇੱਥੇ ਦੋ ਪਾਠ ਇਸ ਸ਼ਬਦ ਵਿੱਚ ਆਉਂਦੇ ਆ, ਲਾਭਾ ਅਤੇ ਅਰਧੰਬਾ। ਇਹ ਦੋਵੇਂ ਵਿਚਾਲੜੀ ਆਵਾਜ਼ ਵਿੱਚ ਬੋਲਨੇ ਹਨ, ਦੁੱਤ ਬੋਲਨੇ ਹਨ। ਜਪ ਮਨ RAM ਨਾਮ ਅਰਧਾਂਬਾ, ਬਾਕੀ ਸਾਰੇ ਭੱਬੇ ਪੂਰੇ ਬੋਲਨੇ ਹਨ।
ਉਪਜੰਪ ਉਪਾਇ ਨ ਪਾਈਐ ਕਤਹੂ।
ਉਪਜੰਪ ਉਪਾਇ ਨਾ ਪਾਈਐ ਕਤਹੂ।
ਗੁਰ ਪੂਰੈ ਹਰ ਪ੍ਰਭ ਲਾਭਾ।
ਗੁਰ ਪੂਰੈ ਹਰ ਪ੍ਰਭ ਲਾਭਾ।
ਰਹਾਉ। RAM ਨਾਮ ਰਸ ਨਾ RAM ਰਸਾਇਣ।
RAM ਨਾਮ ਰਸ RAM ਰਸਾਇਣ।
ਰਸ ਪੀਆ ਗੁਰਮਤਿ ਰਸ ਭਾ।
ਇਕੱਠਾ ਹੀ ਰਸ ਭਾ।
ਰਸ ਪੀਆ ਗੁਰਮਤਿ ਰਸ ਭਾ। ਲੋਹ ਮਨੂਰ ਕੰਚਨ ਮਿਲ ਸੰਗਤ, ਹਰ ਉਰ ਧਾਰਿਓ ਗੁਰ ਹਰ ਭਾ।
ਇਹ ਹਰ ਭਾ ਇਹ ਵੱਖਰਾ ਪਾਠ ਕਰਨਾ, ਬਾਕੀ ਸਾਰੇ ਇਕੱਠੇ ਹਨ। ਥੋੜੀ ਜਿਹੀ ਡੈਸ਼ ਦੇ ਕੇ ਲਮਕਾ ਕੇ ਬੋਲਣੇ, ਇਹ ਵੱਖਰਾ ਹੈ।
ਲੋਹ ਮਨੂਰ ਕੰਚਨ ਮਿਲ ਸੰਗਤ, ਹਰ ਉਰ ਧਾਰਿਓ ਗੁਰ ਹਰ ਭਾ।
ਹਰ ਉਰ ਧਾਰਿਓ ਗੁਰ ਹਰ ਭਾ।
ਹਉਮੈ ਵਿਖਿਆ ਨਿਤ ਲੋਭ ਲੁਭਾਨੇ, ਪੁੱਤ ਕਲਤ ਮੋਹ ਲੋਭ ਭਾ।
ਹਾਂ, ਲੁਭ ਭਾ।
ਤੇਨ ਪਾਗ ਸੰਤ ਨ ਸੇਵੇ ਕਬਹੂ, ਤੇ ਮਨ ਮੁਖ ਭੂੰਬਰ ਭਰ ਭਾ।
ਤੇ ਮਨਮੁਖ ਭੂੰਬਰ ਭੂੰਬਰ ਭਰ ਭਾ।
ਤੁਮਰੇ ਗੁਣ ਤੁਮ ਹੀ ਪ੍ਰਭ ਜਾਣਹੁ, ਹਮ ਪਰਿਹਾਰ ਤੁਮ ਸਰਨ ਭਾ।
ਸਰਨ ਭਾ ਇਕੱਠਾ।
ਜਿਉ ਜਾਣਹੁ ਤਿਉ ਰਾਖਹੁ ਸੁਆਮੀ, ਜਨ ਨਾਨਕ ਦਾਸ ਤੁਮਨ ਭਾ। ਛੱਕਾ ਇੱਕ।
ਹਾਂਜੀ, ਛੱਕਾ ਇੱਕ ਉਚਾਰਨ ਕਰਨਾ ਹੈ।
ਕਿੰਨੇ ਪਾਠ ਸਾਡੇ?
ਇਹਦੇ ਵਿੱਚ ਇੱਕ ਹਰ ਭਾ ਇਹੀ ਅੱਡ ਹੈ, ਬਾਕੀ ਜਪ ਭਾ, ਕੱਢ ਭਾ, ਅਰਦੰਭਾ, ਲਾਭਾ, ਇਹ ਲੁਭ ਭਾ, ਘਰ ਭਾ, ਸਰਨ ਭਾ, ਤੁਮਨ ਭਾ, ਇਹ ਸਾਰੇ ਪਾਠ ਇਕੱਠੇ ਹੀ ਹਨ।
ਪ੍ਰਭਾਤੀ ਵਿਭਾਸ ਪੜਤਾਲ ਮਹੱਲਾ ਚੌਥਾ।
ਜੀ, ਪੜਤਾਲ ਮਹੱਲਾ ਨਹੀਂ ਕਹਿਣਾ ਹੈ, ਪ੍ਰਭਾਤੀ ਤੱਤਾ ਲਾਉਣਾ ਹੈ। ਕਈ ਵਾਰ ਅਸੀਂ ਪ੍ਰਭਾਤੀ ਧੱਦਾ ਲੱਗ ਜਾਂਦਾ ਹੈ। ਪ੍ਰਭਾਤੀ ਵਿਭਾਸ ਪੜਤਾਲ ਮਹੱਲਾ ਚੌਥਾ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਪ ਮਨ ਹਰ ਹਰ ਨਾਮ ਨਿਧਾਨ, ਹਰ ਦਰਗਹਿ ਪਾਵਹਿ ਮਾਨ। ਜਿਨ ਜਪਿਆ ਤੇ ਪਾਰ ਪ੍ਰਾਨ। ਰਹਾਉ। ਸੁਨ ਮਨ ਹਰ ਹਰ ਨਾਮ ਕਰ ਧਿਆਨ। ਸੁਨ ਮਨ ਹਰ ਕੀਰਤ 68 ਮਜਾਨ।
ਹਾਂਜੀ, ਸੋਨ ਮਨ ਇੱਥੇ ਵਿਸਰਾਮ ਹੈ। ਹਰ ਕੀਰਤ 68 ਮਜਾਨ।
ਸੁਨ ਮਨ ਗੁਰਮੁਖ ਪਾਵਹਿ ਮਾਨ।
ਸੋਨ ਮਨ ਇੱਥੇ ਵਿਸਰਾਮ ਹਨ।
ਜਪ ਮਨ ਪਰਮੇਸ਼ਰ ਪ੍ਰਧਾਨ।
ਪਰਮੇਸ਼ਰ ਪ੍ਰਧਾਨ।
ਜਪ ਮਨ ਪਰਮੇਸ਼ਰ ਪ੍ਰਧਾਨ, ਖੇਨ ਖੋਵੈ ਪਾਪ ਕੋਟਾਨ। ਮਿਲ ਨਾਨਕ ਹਰ ਭਗਵਾਨ।
ਪ੍ਰਭਾਤੀ ਮਹੱਲਾ ਪੰਜਵਾ ਵਿਭਾਸ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮਨ ਹਰ ਕੀਆ ਤਨ ਸਭ ਸਾਜਿਆ, ਪੰਚ ਤਤ ਰਚ ਜੋਤ ਨਿਵਾਜਿਆ। ਸੇਜਾ ਧਰਤ ਬਰਤਨ ਕੋ ਪਾਨੀ, ਨਿਮਖ ਨ ਵਿਸਾਰਹੁ ਸੇਵਹੁ ਸਾਰਿਗ ਪਾਨੀ। ਮਨ ਸਤਿਗੁਰ ਸੇਵ ਹੋਏ ਪਰਮ ਗਤੇ, ਹਰਖ ਸੋਗ ਤੇ ਰਹਿ ਨਿਰਾਰਾ। ਤਾਂ ਤੂੰ ਪਾਵਹਿ ਪ੍ਰਾਨ ਪਤੇ। ਰਹਾਉ। ਕਾਪੜ ਭੋਗ ਰਸ ਅਨਿਕ ਭੁੰਚਾਏ, ਮਾਤ ਪਿਤਾ ਕੁਟੰਬ ਸਗਲ ਬਨਾਏ। ਰਿਜਕ ਸਮਾਹੇ ਜਲ ਥਲ ਮੀਤ, ਸੋ ਹਰ ਸੇਵਹੁ ਨੀਤਾ ਨੀਤ। ਤਹਾ ਸਖਾਈ ਜਹ ਕੋਇ ਨਾ ਹੋਵੈ, ਕੋਟ ਅਪਰਾਧ ਇਕ ਖਿਨ ਮਹਿ ਧੋਵੈ। ਦਾਤ ਕਰੈ ਨਹੀਂ ਪਛੋਤਾਵੈ, ਏਕਾ ਬਖਸ਼ ਫਿਰ ਬਹੁਰ ਨਾ ਬੁਲਾਵੈ। ਕਿਰਤ ਸੰਜੋਗੀ ਪਾਇਆ ਭਾਲ, ਸਾਧ ਸੰਗਤ ਮਹਿ ਬਸੇ ਗੋਪਾਲ। ਗੁਰ ਮਿਲ ਆਏ ਤੁਮਰੈ ਦੁਆਰ, ਜਨ ਨਾਨਕ ਦਰਸ਼ਨ ਦੇਹੁ ਮੁਰਾਰ।
ਪ੍ਰਭਾਤੀ ਮਹੱਲਾ ਪੰਜਵਾ। ਪ੍ਰਭ ਕੀ ਸੇਵਾ ਜਨ ਕੀ ਸੋਭਾ, ਕਾਮ ਕ੍ਰੋਧ ਮਿਟੇ ਤਿਸ ਲੋਭਾ। ਨਾਮ ਤੇਰਾ ਜਨ ਕੈ ਭੰਡਾਰ, ਗੁਣ ਗਾਵਹਿ ਪ੍ਰਭ ਦਰਸ ਪਿਆਰ। ਤੁਮਰੀ ਭਗਤ ਪ੍ਰਭ ਤੁਮਹਿ ਜਨਾਈ, ਕਾਟ ਜੇਵਰੀ ਜਨ ਲੀਏ ਛਡਾਈ। ਰਹਾਉ। ਜੋ ਜਨ ਰਾਤਾ ਪ੍ਰਭ ਕੈ ਰੰਗ, ਤਿਨ ਸੁਖ ਪਾਇਆ ਪ੍ਰਭ ਕੈ ਸੰਗ। ਜਿਸ ਰਸ ਆਇਆ ਸੋਈ ਜਾਣੈ, ਪੇਖ ਪੇਖ ਮਨ ਮਹਿ ਹੈਰਾਨੈ। ਸੋ ਸੁਖੀਆ ਸਭ ਤੇ ਊਤਮ ਸੋਏ, ਜਾ ਕੈ ਹਿਰਦੈ ਵਸਿਆ ਪ੍ਰਭ ਸੋਏ। ਸੋਈ ਨਿਹਚਲ ਆਵੈ ਨ ਜਾਏ, ਅਨਦਿਨ ਪ੍ਰਭ ਕੇ ਹਰ ਗੁਣ ਗਾਏ। ਤਾ ਕੋ ਕਰਹੁ ਸਗਲ ਨਮਸਕਾਰ, ਜਾ ਕੈ ਮਨ ਪੂਰਨ ਨਿਰੰਕਾਰ। ਕਰ ਕਿਰਪਾ ਮੋਹਿ ਠਾਕੁਰ ਦੇਵਾ, ਨਾਨਕ ਉਧਰੈ ਜਨ ਕੀ ਸੇਵਾ।
ਪ੍ਰਭਾਤੀ ਮਹੱਲਾ ਪੰਜਵਾ। ਗੁਣ ਗਾਵਤ ਮਨ ਹੋਇ ਆਨੰਦ, ਆਠ ਪਹਿਰ ਸਿਮਰਉ ਭਗਵੰਤ। ਜਾ ਕੈ ਸਿਮਰਨ ਕਲ ਮਲ ਜਾਹਿ, ਤਿਸ ਗੁਰ ਕੀ ਹਮ ਚਰਨੀ ਪਾਹਿ। ਸੁਮਤ ਦੇਵਹੁ ਸੰਤ ਪਿਆਰੇ,
ਸੁਮਤ ਦੇਵਹੁ ਸੰਤ ਪਿਆਰੇ।
ਸਿਮਰਉ ਨਾਮ ਮੋਹਿ ਨਿਸਤਾਰੇ। ਰਹਾਉ। ਜਿਨ ਗੁਰ ਕਹਿਆ ਮਾਰਗ ਸੀਧਾ, ਸਗਲ ਤਿਆਗ ਨਾਮ ਹਰ ਗੀਤਾ। ਤਿਸ ਗੁਰ ਕੈ ਸਦਾ ਬਲ ਜਾਈਐ, ਹਰ ਸਿਮਰਨ ਜਿਸ ਗੁਰ ਤੇ ਪਾਈਐ। ਬੂੜਤ ਪ੍ਰਾਨੀ ਜਿਨ ਗੁਰਹਿ ਤਰਾਇਆ, ਜਿਸ ਪ੍ਰਸਾਦ ਮੋਹੈ ਨਹੀਂ ਮਾਇਆ।
ਮੋਹੈ ਨਹੀਂ ਮਾਇਆ।
ਜਿਸ ਪ੍ਰਸਾਦ ਮੋਹੈ ਨਹੀਂ ਮਾਇਆ। ਹਲਤ ਪਲਤ ਜਿਨ ਗੁਰਹਿ ਸਵਾਰਿਆ, ਤਿਸ ਗੁਰ ਉਪਰ ਸਦਾ ਹਉ ਵਾਰਿਆ। ਮਹਾ ਮੁਗਧ ਤੇ ਕੀਆ ਗਿਆਨੀ, ਗੁਰ ਪੂਰੇ ਕੀ ਅਕਥ ਕਹਾਣੀ। ਪਾਰ ਬ੍ਰਹਮ ਨਾਨਕ ਗੁਰਦੇਵ, ਵੱਡਾ ਭਾਗ ਪਾਈਐ ਹਰ ਸੇਵ।
ਪ੍ਰਭਾਤੀ ਮਹੱਲਾ ਪੰਜਵਾ। ਸਗਲੇ ਦੂਖ ਮਿਟੇ ਸੁਖ ਦੀਏ, ਆਪਣਾ ਨਾਮ ਜਪਾਇਆ। ਕਰ ਕਿਰਪਾ ਆਪਣੀ ਸੇਵਾ ਲਾਏ, ਸਗਲਾ ਦੁਰਤ ਮਿਟਾਇਆ। ਹਮ ਬਾਰਕ ਸਰਨ ਪ੍ਰਭ ਦਇਆਲ, ਅਵਗਣ ਕਾਟ ਕੀਏ ਪ੍ਰਭ ਆਪਣੇ, ਰਾਖ ਲੀਏ ਮੇਰੇ ਗੁਰ ਗੋਪਾਲ। ਰਹਾਉ। ਤਾਪ ਪਾਪ ਬਿਨਸੇ ਖਿਨ ਭੀਤਰ, ਭਏ ਕਿਰਪਾਲ ਗੁਸਾਈ। ਸਾਸ ਸਾਸ ਪਾਰ ਬ੍ਰਹਮ ਅਰਾਧੀ, ਆਪਣੇ ਸਤਿਗੁਰ ਕੈ ਬਲ ਜਾਈ। ਅਗਮ ਅਗੋਚਰ ਬੇਅੰਤ ਸੁਆਮੀ, ਤਾ ਕਾ ਅੰਤ ਨਾ ਪਾਈਐ। ਲਾਹਾ ਖਾਟ ਹੋਈਐ ਧਨਵੰਤਾ, ਆਪਣਾ ਪ੍ਰਭੂ ਧਿਆਈਐ। ਆਠ ਪਹਿਰ ਪਾਰ ਬ੍ਰਹਮ ਧਿਆਈ, ਸਦਾ ਸਦਾ ਗੁਣ ਗਾਇਆ। ਕਹੋ ਨਾਨਕ ਮੇਰੇ ਪੂਰੇ ਮਨੋਰਥ, ਪਾਰ ਬ੍ਰਹਮ ਗੁਰ ਪਾਇਆ।